ਵਾਈ ਗੁਦਿਆ ਖਾਲਸਾ ਬਾਜੂ ਫਤੇਹ ਮੈਂ ਤੁਹਾਡਾ ਬੋਲਟ ਖਿਰਾ ਲੀ ਜੋ ਕੱਲ ਟੂਰਨਾਮੈਂਟ ਚ ਹੋਇਆ ਤੇ ਇਦਾਂ ਨਹੀਂ ਹੋਣਾ ਚਾਹੀਦਾ ਮੈਂ ਸਾਰੇ ਦਰਸ਼ਕਾਂ ਤੋਂ ਮਾਫੀ ਮੰਗਦਾ ਵਾ ਜਿਹੜੇ ਦੇਖਣ ਵਾਲੇ ਲਾਈਵ ਦੇਖਣ ਵਾਲੇ ਜਿਹੜੇ ਉੱਥੇ ਆਏ ਹੀ ਜਿਹੜੇ ਮੈਚ ਚੋਂਣ ਵਾਲੇ ਆ ਸਾਰਿਆਂ ਕੋ ਹੱਥ ਜੋੜ ਕੇ ਮਾਫੀ ਮੰਗਦਾ ਇਹ ਤਾਂ ਨਹੀਂ ਹੋਣੀ ਚਾਹੀਦੀ ਕਿੱਡਾ ਟੂਰਨਾਮੈਂਟ ਹੀ ਬਹੁਤ ਗਲਤ ਕੰਮ ਹੋਇਆ ਉੱਥੇ ਕਿ ਜਿਹੜੇ ਹੁਣ ਦੇਖਣ ਆਏ ਸੀ ਜਿਹੜੇ ਲਾਈਵ ਦੇਖਦੇ ਸਾਰਿਆਂ ਮੇਰੇ ਵੀਰਾਂ ਭਰਾਵਾਂ ਕੋ ਮਾਫੀ ਮੰਗਦਾ ਮੈਂ ਇਹ ਟੂਰਨਾਮੈਂਟ ਜੀ ਤੇ ਤੇਜਾਂ ਵਾਲਿਆਂ ਨੂੰ ਇਹ ਕਹਿਣਾ ਵਾ ਕਿ ਤੇਜਾਂ ਵਾਲਿਓ ਬੱਸ ਕਰੋ ਮੜ ਦੇਵੀ ਪਾਉ ਜੋ ਤੇ ਹੋਣਾ ਹੀ ਉਹ ਜੋ ਹੋ ਗਿਆ ਪਰ ਗਲਤ ਹੋਇਆ ਜੋ ਹੋ ਰਹਾ ਹੈ ਇਹ ਹੋਣਾ ਚਾਹੀਦਾ ਹੈ ਟੂਰਨਾਮੈਂਟ ਹੀ ਤੇ ਵਾਈ ਗੁੱਡਿਆ ਖਾਲਸਾ ਵਾਜੂ ਫਤਿਹ ਮੈਂ ਤੁਹਾਡਾ ਬੋਲਟ ਖਿਰਾੜੀ ਜੋ ਕੱਲ ਟੂਰਨਾਮੈਂਟ ਚ ਹੋਇਆ ਤੇ ਇਦਾਂ ਨਹੀਂ ਹੋਣਾ ਚਾਹੀਦਾ ਮੈਂ ਸਾਰੇ ਦਰਸ਼ਕਾਂ ਨੂੰ ਮਾਫੀ ਮੰਗਦਾ ਵਾਂ ਜਿਹੜੇ ਦੇਖਣ ਵਾਲੇ ਲਾਈਵ ਦੇਖਣ ਵਾਲੇ ਜਿਹੜੇ ਉੱਥੇ ਆਏ ਹੀ ਜਿਹੜੇ ਮੈਚ ਚੋਂ ਵਾਲੇ ਆ ਮੈਂ ਸਾਰਿਆਂ ਕੋ ਹੱਥ ਜੋੜ ਕੇ ਮਾਫੀ ਮੰਗਦਾ ਇਦਾਂ ਨਹੀਂ ਹੋਣੀ ਚਾਹੀਦੀ ਕਿੱਡਾ ਟੂਰਨਾਮੈਂਟ ਹੀ ਬਹੁਤ ਗਲਤ ਕੰਮ ਹੋਇਆ ਉੱਥੇ ਕਿ ਜਿਹੜੇ ਹੁਣ ਦੇਖਣ ਆਏ ਹੀ ਜਿਹੜੇ ਲਾਈਵ ਦੇਖਦੇ ਸਾਰਿਆਂ ਮੇਰੇ ਵੀਰਾਂ ਭਰਾਵਾਂ ਕੋ ਮਾਫੀ ਮੰਗਦਾ ਮੈਂ ਇਹਦਾ ਟੂਰਨਾਮੈਂਟ ਜੀ ਵੇਚ ਜਾਣਿਆਂ ਨੂੰ ਇਹ ਕਹਿਣਾ ਵਾ ਕਿ 베ਚ ਜਾਣਿਓ ਬੱਸ ਕਰੋ ਹੁਣ ਤੇ ਹੀ ਵੀ ਇਹਨੇ ਨਾ ਵੀਡੀਓ ਪਾਓ ਜੋ ਉੱਥੇ ਹੋਣਾ ਹੀ ਉਹ ਚਲੋ ਹੋ ਗਿਆ ਪਰ ਗਲਤ ਹੋਇਆ ਜੋ ਹੋੜਾ ਹੈ ਇਹ ਹੁਣ ਚੈਰੀ ਦਾ ਏਡਾ ਟੂਰਨਾਮੈਂਟ ਹੈ